ਹਾਂਜੀ ਬਾਈ ਜੀ, ਇਹ ਇੱਕ ਫਲੋਰ ਮਿੱਲ ਹੈ ਨਵਾਂਸ਼ਹਿਰ, ਚਾਲੂ ਹਾਲਤ ਦੇ ਵਿੱਚ ਸਾਡੇ ਕੋਲੇ, ਜਿਹਦੇ 'ਚ 6 ਰੋਲ ਵਾਲੀ ਮਸ਼ੀਨਾਂ ਨੇ, ਚਾਰ ਚੱਕੀਆਂ ਨੇ ਤੇ ਇੱਕ ਦਿਨ ਦੀ ਜਿਹੜੀ ਇਹਦੀ ਸਮਰੱਥਾ ਹੈਗੀ ਆ 100 ਟਨ ਡੇਲੀ, ਮਤਲਬ ਜਿਹੜਾ ਇਹ ਆਟਾ ਤਿਆਰ ਕਰਦੀ ਹੈ ਤੇ 500 ਕਿਲੋ ਵਾਟ ਦਾ ਇਹਦੇ ਵਿੱਚ ਕਨੈਕਸ਼ਨ ਹੈਗਾ। ਸਾਰੀਆਂ ਜਿਹੜੀਆਂ ਮਸ਼ੀਨਾਂ ਤੁਸੀਂ ਦੇਖ ਰਹੇ ਹੋ, ਨਵੀਆਂ ਮਸ਼ੀਨਾਂ ਲਿਆ ਕੇ ਲਾਈਆਂ ਹੋਈਆਂ ਨੇਗੀਆਂ 2018 ਕੁ ਦੇ ਵਿੱਚ ਤਕਰੀਬਨ, ਔਰ ਬਿਲਕੁਲ ਨਵੀਂ ਮਸ਼ੀਨਰੀ ਟੌਪ ਦੀ। ਇਹ ਕੰਪਨੀ ਦਾ ਨਾਮ, ਕੰਪਨੀ ਦੀਆਂ ਮਸ਼ੀਨਾਂ ਨੇਗੀਆਂ ਤੇ ਟੋਟਲੀ ਰੈਡੀ ਤਿਆਰ ਕੀਤੀ ਗਈ ਆਪਣੇ ਆਪ, ਮਤਲਬ ਨਵੀਆਂ ਮਸ਼ੀਨਾਂ ਲੈ ਕੇ। ਤੇ ਵਿੱਚ ਇਹ 2000 ਗਜ ਦੇ ਵਿੱਚ ਬਣੀ ਹੋਈ ਹੈ ਤੇ ਕੋਠੀ ਵੀ ਬਣੀ ਹੋਈ ਆ, ਉਹ ਐਜ it ਤੁਹਾਨੂੰ ਨਾਲ ਸਾਰਾ ਕੁਝ ਮਿਲ ਜੂਗਾ। 2000 ਗਜ ਸਾਨੂੰ, ਯਾਨੀ ਕਿ 2 ਵਿੱਘੇ ਦੇ ਵਿੱਚ ਇਹ ਉਹ ਹੈ। ਤੇ ਇਹਦੀ ਜਿਹੜੀ ਪਿਛਲੇ ਸਾਲ ਦੀ ਸੇਲ ਹੈ ਜੀ 13 ਕਰੋੜ, 13 ਕਰੋੜ ਦੀ ਇਹਦੀ ਸੇਲ ਹੈ ਪਿਛਲੇ ਸਾਲ ਦੀ। 13 ਕਰੋੜ ਤੋਂ ਉੱਪਰ ਉੱਪਰ ਮਤਲਬ ਇਹਦੀ ਸੇਲ। ਤੁਹਾਨੂੰ ਦਿਖਾ ਕੇ ਜਾਂ ਦੇਖ ਕੇ ਪਤਾ ਲੱਗ ਜੂ ਜਾਂ ਤੁਹਾਨੂੰ ਫੋਨ ਤੇ ਸਮਝਾ ਦਿਆਂਗੇ। ਨਵਾਂਸ਼ਹਿਰ ਦੇ ਵਿੱਚ ਫਲੋਰ ਮਿੱਲ ਇਹ ਆਪਣੀ ਹੈਗੀ ਆ, ਜਿਹੜੀ ਕਿ ਨਵੀਂ ਮਸ਼ੀਨਰੀ ਲਾਈ ਗਈ ਆ ਔਰ ਚਾਲੂ ਹਾਲਤ ਦੇ ਵਿੱਚ ਹੈ, ਔਰ ਇਸੇ ਤਰ੍ਹਾਂ ਐਜ it ਤੁਹਾਨੂੰ ਇਹ ਮਿਲ ਜਾਏਗੀ। ਇਹਦੀ ਜਿਹੜੀ ਡਿਮਾਂਡ ਵਗੈਰਾ ਉਹ ਤੁਹਾਨੂੰ ਫੋਨ ਤੇ ਦੱਸਾਂਗੇ ਤੇ ਬਾਕੀ ਤੁਹਾਨੂੰ ਮੌਕਾ ਦਿਖਾ ਦਿਆਂਗੇ। ਨਵਾਂਸ਼ਹਿਰ ਦੇ ਵਿੱਚ ਇਹ ਇੰਡਸਟਰੀਅਲ ਏਰੀਏ ਦੇ ਵਿੱਚ ਮਿੱਲ ਲੱਗੀ ਹੋਈ ਹੈ ਨਵਾਂਸ਼ਹਿਰ ਦੇ ਵਿੱਚ। ਦੁਬਾਰਾ ਫੇਰ ਰਿਪੀਟ ਕਰਦੇ ਹਾਂ, 100 ਟਨ ਡੇਲੀ ਦੀ ਇਹਦੀ ਸਮਰੱਥਾ ਹੈਗੀ ਹੈ ਜੀ, ਔਰ 500 ਕਿਲੋਵਾਟ ਦਾ ਇਹਦਾ ਜਿਹੜਾ ਕਨੈਕਸ਼ਨ ਹੈ, ਔਰ ਨਵੀਂ ਮਸ਼ੀਨਰੀ ਲਿਆ ਕੇ ਲਾਈ ਹੋਈ ਹੈ। ਕੋਈ ਵੀ ਮਸ਼ੀਨਰੀ ਹੈ ਜਿਹੜੀ ਉਹ ਚਾਲੂ ਆਪਣੇ, ਸੌਰੀ, ਇਸ ਤਰ੍ਹਾਂ ਦੀ ਨਹੀਂ ਕਿ ਖਰੀਦੀ ਗਈ ਹੋਵੇ, ਨਵੀਂ ਖਰੀਦੀ ਹੋਈ ਮਸ਼ੀਨਰੀ, ਨਵੀਂ ਮਸ਼ੀਨਰੀ ਲਾਈ ਸੀ ਸਾਰੀ ਦੀ ਸਾਰੀ, ਔਰ ਇਸ ਟਾਈਮ ਚੱਲ ਰਹੀ ਆ। ਤੇ ਔਰ ਜਿਹੜਾ ਇਹਦਾ 100 ਟਨ ਦੀ ਸਮਰੱਥਾ ਦਾ ਯੂਨਿਟ ਹੈ ਇਹ, ਔਰ ਇਹਨੂੰ ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸਿਆਗਾ, ਇਹਦੀ ਜਿਹੜੀ ਸੇਲ ਹੈਗੀ ਬਹੁਤ ਹੀ ਵਧੀਆ ਸੇਲ ਹੈਗੀ, ਪੂਰਾ ਟੌਪ ਦਾ ਇਹ ਯੂਨਿਟ ਚੱਲ ਰਿਹਾ। ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤੁਹਾਨੂੰ ਮੌਕਾ ਦਿਖਾ ਦਿੱਤਾ ਜਾਵੇਗਾ। ਔਰ ਇਹ ਆਪਣੀ ਮਿੱਲ ਨਵਾਂਸ਼ਹਿਰ ਦੇ ਵਿੱਚ ਲੱਗੀ ਹੋਈ ਆ, ਫਲੋਰ ਮਿੱਲ, ਔਰ ਨਾਲ ਇਹਦੇ 'ਚ ਇੱਕ ਘਰ ਬਣਿਆ ਹੋਇਆ, ਕੋਠੀ, ਉਹ ਵੀ ਤੁਹਾਨੂੰ ਨਾਲ ਹੀ ਦਿੱਤੀ ਜਾਊਗੀ। ਤੇ 2000 ਗਜ ਦੇ ਵਿੱਚ ਇਹ ਤਿਆਰ ਹੋਈ ਹੋਈ ਮਿੱਲ ਹੈਗੀ। ਸੋ ਮੈਂ ਗੁਰਮੀਤ ਸਿੰਘ ਸੰਧੂ ਮਲੇਰਕੋਟਲਾ, ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਫੋਨ ਦਾ ਨੰਬਰ ਤੁਹਾਨੂੰ ਮੈਂ ਦੇ ਦਿੱਤਾ ਔਰ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦਾ ਤੁਹਾਨੂੰ ਆਊਟਲੁੱਕ ਦਿਖਾ ਰਿਹਾ ਜੀ, ਬਾਹਰਲੇ ਪਾਸਿਓਂ ਵੀਡੀਓ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਐਲੀਵੇਸ਼ਨ ਬਣਿਆ ਹੈ ਫਰੰਟ ਦੇ ਉੱਪਰ। ਇਹ ਜਿਹੜੀ ਤੁਸੀਂ ਦੇਖ ਰਹੇ ਹੋ ਸਾਰੀ ਫੈਕਟਰੀ ਦੀ ਆਊਟਲੁੱਕ ਹੈ ਜਿਹੜੀ ਬਾਹਰਲੇ ਪਾਸਿਓਂ ਸਾਈਡ ਤੁਸੀਂ ਦੇਖ ਰਹੇ ਹੋ। ਇਹਦੇ ਤੇ ਤੁਸੀਂ ਮਤਲਬ ਨਿਗਾਹ ਮਾਰਨੀ ਆ ਤਾਂ ਤੁਹਾਨੂੰ ਦਿਖਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।